ਕਦੇ ਸੋਚਿਆ ਕਿ ਉਹ ਇੱਕ ਸਕਿੰਟ ਸਾਡੀ ਜਾਂ ਸਾਹਮਣੇ ਆਉਣ ਵਾਲੇ ਕਿਸੇ ਵਿਅਕਤੀ ਦੀ ਜਾਨ ਵੀ ਲੈ ਸਕਦਾ ਹੈ? ਅਸੀਂ ਆਮ ਤੌਰ ਤੇ ਨਾ ਇੱਕ ਸਕਿੰਟ ਨੂੰ, ਇੱਕ ਮਿੰਟ ਨੂੰ ਬਹੁਤੀ ਮਹੱਤਤਾ ਨਹੀਂ ਦਿੰਦੇ। ਹੋ ਸਕਦਾ ਤੁਹਾਡੀ ਜ਼ਿੰਦਗੀ ਦੇ ਵਿੱਚ ਕਦੇ ਐਸਾ ਸਮਾਂ ਆਇਆ ਹੋਵੇ ਜਿੱਥੇ ਤੁਸੀਂ ਇਹ ਨੋਟ ਕੀਤਾ ਹੋਊਗਾ ਕਿ ਇੱਕ ਸਕਿੰਟ ਜਾਂ ਇੱਕ ਮਿੰਟ ਨੇ ਤੁਹਾਡੀ ਜ਼ਿੰਦਗੀ ਦੇ ਵਿੱਚ ਕਿੱਡਾ ਵੱਡਾ ਯੂ ਟਰਨ ਦਿੱਤਾ ਹੈ। ਤਾਂ ਜਦੋਂ ਟ੍ਰੈਫਿਕ ਲਾਈਟਾਂ ਤੇ ਅਸੀਂ ਖੜੇ ਹੁੰਨੇ ਆ, ਤਾਂ ਉੱਥੇ ਟਾਈਮਿੰਗ ਲਗਾਈ ਜਾਂਦੀ ਹੈ ਕਿ ਟ੍ਰੈਫਿਕ ਲਾਈਟਾਂ ਤੋਂ ਕਦੋਂ ਅਸੀਂ ਅੱਗੇ ਜਾਣਾ ਹੈ। ਗ੍ਰੀਨ ਸਿਗਨਲ ਹੋਣ ਤੋਂ ਬਾਅਦ ਹੀ ਅਸੀਂ ਤੁਰਨਾ ਹੁੰਦਾ, ਪਰ ਅਸੀਂ ਗ੍ਰੀਨ ਸਿਗਨਲ ਹੋਣ ਤੋਂ ਇੱਕ ਦੋ ਸਕਿੰਟ ਪਹਿਲੇ ਹੀ ਤੁਰ ਪੈਂਦੇ ਹਾਂ। ਅਸੀਂ ਸੋਚਦੇ ਹਾਂ ਵੀ ਬਹੁਤ ਸਮਾਂ ਪਿਆ, ਮੈਂ ਕਰ ਲੂੰਗਾ ਪੇਪਰ, ਬਹੁਤ ਸਮਾਂ ਪਿਆ। ਪਰ ਜਦੋਂ ਐਂਡ ਹੋ ਜਾਂਦਾ ਨਾ, ਜੇ ਅਸੀਂ ਉਹ ਪੇਪਰ ਪਾਸ ਕਰ ਜਾਈਏ ਤਾਂ ਪਤਾ ਨਹੀਂ ਕਿੱਥੇ ਪਹੁੰਚ ਸਕਦੇ ਹਾਂ, ਪਰ ਜੇਕਰ ਅਸੀਂ ਉਸ ਪੇਪਰ ਤੋਂ ਪਿੱਛੇ ਰਹਿ ਗਏ ਤਾਂ ਸਾਰੀ ਉਮਰ ਸਾਨੂੰ ਇਸ ਗੱਲ ਦਾ ਪਛਤਾਵਾ ਰਹਿੰਦਾ ਵੀ ਯਾਰ ਕਾਸ਼ ਕਾਸ਼ ਮੈਂ ਇੱਕ ਮਿੰਟ ਮੈਨੂੰ ਸਮਾਂ ਹੋਰ ਮਿਲ ਜਾਂਦਾ। ਸਮੇਂ ਅਨੁਸਾਰ ਹੀ ਜੋ ਵੀ ਕੰਮ ਅਸੀਂ ਕਰਨੇ ਆ, ਉਹਨੂੰ ਸਮੇਂ ਅਨੁਸਾਰ ਕਰੀਏ। ਆਪਣੀ ਜ਼ਿੰਦਗੀ ਦੇ ਵਿੱਚ ਵੀ ਅਸੀਂ ਸਾਡੇ ਸਮੇਂ ਦੀ ਯੋਜਨਾ ਜ਼ਰੂਰ ਬਣਾਈਏ। ਕੀ ਅਸੀਂ ਕਦੇ ਸੋਚਿਆ ਕਿ ਇੱਕ ਸਕਿੰਟ ਦਾ ਵੀ ਬਹੁਤ ਵੱਡਾ ਮੁੱਲ ਹੁੰਦਾ ਹੈ, ਇੱਕ ਮਿੰਟ ਦਾ ਵੀ ਬਹੁਤ ਵੱਡਾ ਮੁੱਲ ਹੁੰਦਾ ਹੈ, ਤੇ ਇਸ ਤੋਂ ਵੱਧ ਸਮੇਂ ਦਾ ਤਾਂ ਵੱਡਾ ਮੁੱਲ ਹੋਵੇਗਾ ਹੀ। ਜ਼ਿੰਦਗੀ ਵਿੱਚ ਵਿਚਰਨ ਸਮੇਂ ਅਸੀਂ ਆਮ ਤੌਰ ਤੇ ਨਾ ਇੱਕ ਸਕਿੰਟ ਨੂੰ, ਇੱਕ ਮਿੰਟ ਨੂੰ ਬਹੁਤੀ ਮਹੱਤਤਾ ਨਹੀਂ ਦਿੰਦੇ, ਪਰ ਇਹਨਾਂ ਸਮਿਆਂ ਦੀ ਬਹੁਤ ਵੱਡੀ ਮਹੱਤਤਾ ਹੈ। ਹੋ ਸਕਦਾ ਤੁਹਾਡੀ ਜ਼ਿੰਦਗੀ ਦੇ ਵਿੱਚ ਕਦੇ ਐਸਾ ਸਮਾਂ ਆਇਆ ਹੋਵੇ ਜਿੱਥੇ ਤੁਸੀਂ ਇਹ ਨੋਟ ਕੀਤਾ ਹੋਊਗਾ ਕਿ ਇੱਕ ਸਕਿੰਟ ਜਾਂ ਇੱਕ ਮਿੰਟ ਨੇ ਤੁਹਾਡੀ ਜ਼ਿੰਦਗੀ ਦੇ ਵਿੱਚ ਕਿੱਡਾ ਵੱਡਾ ਯੂ ਟਰਨ ਦਿੱਤਾ ਹੈ। ਆਪਣੀ ਜ਼ਿੰਦਗੀ ਦੇ ਵਿੱਚ ਕਦੇ ਸਮੇਂ ਦੀ ਮਹੱਤਤਾ ਨੂੰ ਯਾਦ ਕਰੋ ਤਾਂ ਤੁਹਾਨੂੰ ਜ਼ਰੂਰ ਕੋਈ ਐਸੀ ਘਟਨਾ ਯਾਦ ਆਏਗੀ ਕਿ ਜਿਹਦੇ ਵਿੱਚ ਤੁਹਾਨੂੰ ਇੱਕ ਸਕਿੰਟ, ਇੱਕ ਮਿੰਟ ਜਾਂ ਇਸ ਤੋਂ ਵੱਧ ਸਮੇਂ ਦੀ ਮਹੱਤਤਾ ਯਾਦ ਆਈ ਹੋਊਗੀ। ਗੱਲ ਸ਼ੁਰੂ ਕਰਦੇ ਹਾਂ ਇੱਕ ਸਕਿੰਟ ਤੋਂ। ਅਕਸਰ ਅਸੀਂ ਆਮ ਤੌਰ ਤੇ ਦੇਖਦੇ ਹਾਂ, ਜਦੋਂ ਅਸੀਂ ਕਿਤੇ ਟ੍ਰੈਫਿਕ ਲਾਈਟਾਂ ਤੇ ਖੜੇ ਹੁੰਨੇ ਆ ਨਾ, ਟ੍ਰੈਫਿਕ ਲਾਈਟਾਂ ਲੱਗੀਆਂ ਨੇ, ਸਾਡੀ ਸੁਰੱਖਿਆ ਲਈ ਲੱਗੀਆਂ ਨੇ, ਸਾਡੀ ਸੇਫਟੀ ਲਈ ਲੱਗੀਆਂ ਨੇ, ਤਾਂ ਜਦੋਂ ਟ੍ਰੈਫਿਕ ਲਾਈਟਾਂ ਤੇ ਅਸੀਂ ਖੜੇ ਹੁੰਨੇ ਆ ਤਾਂ ਉੱਥੇ ਟਾਈਮਿੰਗ ਲਗਾਈ ਜਾਂਦੀ ਹੈ ਕਿ ਟ੍ਰੈਫਿਕ ਲਾਈਟਾਂ ਤੋਂ ਕਦੋਂ ਅਸੀਂ ਅੱਗੇ ਜਾਣਾ ਹੈ। ਤਾਂ ਜਦੋਂ ਆਮ ਤੌਰ ਤੇ ਤੁਸੀਂ ਸੋਚੋ, ਤੁਸੀਂ ਆਪ ਵੀ ਸੋਚੋ, ਆਮ ਤੌਰ ਤੇ ਅਸੀਂ ਦੇਖਦੇ ਹਾਂ ਕਿ ਜਦੋਂ ਗ੍ਰੀਨ ਸਿਗਨਲ ਹੋਣ ਵਿੱਚ ਇੱਕ ਸਕਿੰਟ ਦਾ ਸਮਾਂ ਰਹਿ ਜਾਂਦਾ ਹੈ ਜਾਂ ਦੋ ਸਕਿੰਟ ਦਾ ਸਮਾਂ ਰਹਿ ਜਾਂਦਾ ਹੈ, ਤਾਂ ਅਸੀਂ ਸਾਰੇ ਕੋਸ਼ਿਸ਼ ਕਰਦੇ ਹਾਂ ਕਿ ਅੱਗੇ ਨੂੰ ਤੁਰ ਜਾਈਏ। ਹਾਲਾਂਕਿ ਉਸ ਸਮੇਂ ਸਾਡਾ ਜਾਣਾ ਨਹੀਂ ਹੁੰਦਾ। ਗ੍ਰੀਨ ਸਿਗਨਲ ਹੋਣ ਤੋਂ ਬਾਅਦ ਹੀ ਅਸੀਂ ਤੁਰਨਾ ਹੁੰਦਾ, ਪਰ ਅਸੀਂ ਗ੍ਰੀਨ ਸਿਗਨਲ ਹੋਣ ਤੋਂ ਇੱਕ ਦੋ ਸਕਿੰਟ ਪਹਿਲੇ ਹੀ ਤੁਰ ਪੈਂਦੇ ਹਾਂ। ਕਦੇ ਸੋਚਿਆ ਕਿ ਉਹ ਇੱਕ ਸਕਿੰਟ ਸਾਡੀ ਜਾਂ ਸਾਹਮਣੇ ਆਉਣ ਵਾਲੇ ਕਿਸੇ ਵਿਅਕਤੀ ਦੀ ਜਾਨ ਵੀ ਲੈ ਸਕਦਾ ਹੈ ਤੇ ਕਿੱਡਾ ਵੱਡਾ ਜਾਨੀ ਮਾਲੀ ਨੁਕਸਾਨ ਹੋ ਸਕਦਾ ਜਿਹਦੀ ਕਦੇ ਵੀ ਭਰਪਾਈ ਨਹੀਂ ਹੁੰਦੀ। ਇਸ ਕਰਕੇ ਅਸੀਂ ਇੱਕ ਸਕਿੰਟ ਦੀ ਮਹੱਤਤਾ ਨੂੰ ਵੀ ਸਮਝੀਏ। ਨਾਲ ਗੱਲ ਕਰਦੇ ਹਾਂ, ਕਈ ਵਾਰੀ ਅਸੀਂ ਸੋਚਦੇ ਹਾਂ, ਅਸੀਂ ਕਿਸੇ ਐਗਜ਼ਾਮ ਦੇ ਵਿੱਚ, ਕਿਸੇ ਪੇਪਰ ਦੇ ਵਿੱਚ ਬੈਠੇ ਹਾਂ, ਅਸੀਂ ਸੋਚਦੇ ਹਾਂ ਵੀ ਬਹੁਤ ਸਮਾਂ ਪਿਆ, ਮੈਂ ਕਰ ਲੂੰਗਾ ਪੇਪਰ, ਬਹੁਤ ਸਮਾਂ ਪਿਆ। ਪਰ ਜਦੋਂ ਐਂਡ ਹੋ ਜਾਂਦਾ ਨਾ, ਐਂਡ ਤੇ ਗੱਲ ਯਾਦ ਆਉਂਦੀ ਹੈ, ਜਦੋਂ ਸਮਾਂ ਘੱਟ ਰਹਿ ਜਾਂਦਾ ਤੇ ਉਦੋਂ ਫਿਰ ਸਾਡੇ ਕੋਲੇ ਪੇਪਰ ਜ਼ਿਆਦਾ ਰਹਿ ਜਾਂਦਾ ਤੇ ਪੇਪਰ ਸਾਥੋਂ ਹੁੰਦਾ ਨਹੀਂ। ਤਾਂ ਕਈ ਵਾਰੀ ਸਮੇਂ ਦੀ ਇੱਕ ਮਿੰਟ ਦੀ ਘਾਟ ਕਰਕੇ, ਨੋਟ ਕਰਿਓ ਕਦੇ, ਇੱਕ ਮਿੰਟ ਦੀ ਘਾਟ ਕਰਕੇ ਤਾਂ ਅਸੀਂ ਕੁਝ ਸਵਾਲ ਸਾਡੇ ਉਸ ਪੇਪਰ 'ਚੋਂ ਰਹਿ ਜਾਂਦੇ ਨੇ ਤੇ ਸਾਡਾ ਉਹ ਪੇਪਰ ਪਾਸ ਹੋਣ ਤੋਂ ਰਹਿ ਜਾਂਦਾ ਤੇ ਸਾਡੀ ਜ਼ਿੰਦਗੀ ਦੇ ਵਿੱਚ ਵੱਡਾ ਯੂ ਟਰਨ ਆ ਜਾਂਦਾ। ਜੇ ਅਸੀਂ ਉਹ ਪੇਪਰ ਪਾਸ ਕਰ ਜਾਈਏ ਤਾਂ ਪਤਾ ਨਹੀਂ ਕਿੱਥੇ ਪਹੁੰਚ ਸਕਦੇ ਹਾਂ, ਪਰ ਜੇਕਰ ਅਸੀਂ ਉਸ ਪੇਪਰ ਤੋਂ ਪਿੱਛੇ ਰਹਿ ਗਏ ਤਾਂ ਸਾਰੀ ਉਮਰ ਸਾਨੂੰ ਇਸ ਗੱਲ ਦਾ ਪਛਤਾਵਾ ਰਹਿੰਦਾ ਵੀ ਯਾਰ ਕਾਸ਼ ਕਾਸ਼ ਮੈਂ ਇੱਕ ਮਿੰਟ ਮੈਨੂੰ ਸਮਾਂ ਹੋਰ ਮਿਲ ਜਾਂਦਾ ਤਾਂ ਮੈਂ ਇਦਾਂ ਕਰ ਲੈਂਦਾ। ਇਸ ਕਰਕੇ ਦੋਸਤੋ, ਸਮੇਂ ਦੀ ਕਦਰ ਕਰਨੀ ਸਿੱਖੀਏ। ਸਮਾਂ ਬਹੁਤ ਵੱਡੀ ਚੀਜ਼ ਹੈ। ਸਮੇਂ ਦਾ ਇੱਕ ਇੱਕ ਸਕਿੰਟ ਦਾ, ਇੱਕ ਇੱਕ ਮਿੰਟ ਦਾ ਵੱਡੀ ਮਹੱਤਤਾ ਬਣਦੀ ਹੈ। ਤਾਂ ਸਾਰੇ ਇਸ ਇਹਨਾਂ ਚੀਜ਼ਾਂ ਨੂੰ ਤਵੱਜੋ ਦਈਏ, ਸਮੇਂ ਅਨੁਸਾਰ ਹੀ ਸਾਰੇ ਕੰਮ ਕਰੀਏ, ਸਮੇਂ ਅਨੁਸਾਰ ਹੀ ਜੋ ਵੀ ਕੰਮ ਅਸੀਂ ਕਰਨੇ ਹੈ ਉਹਨੂੰ ਸਮੇਂ ਅਨੁਸਾਰ ਕਰੀਏ। ਆਪਣੀ ਜ਼ਿੰਦਗੀ ਦੇ ਵਿੱਚ ਵੀ ਅਸੀਂ ਸਾਡੇ ਸਮੇਂ ਦੀ ਯੋਜਨਾ ਜ਼ਰੂਰ ਬਣਾਈਏ ਕਿ ਕਿਸ ਸਮੇਂ ਅਸੀਂ ਕੀ ਕੰਮ ਕਰਨਾ ਹੈ, ਕਿਸ ਸਮੇਂ ਕੀ ਕੰਮ ਕਰਨਾ। ਖਾਸ ਤੌਰ ਤੇ ਪੜ੍ਹਨ ਵਾਲੇ ਬੱਚੇ, ਪੜ੍ਹਨ ਵਾਲੇ ਬੱਚਿਆਂ ਲਈ ਤਾਂ ਬਹੁਤ ਜ਼ਰੂਰੀ ਹੈ ਕਿ ਸਵੇਰ ਤੋਂ ਸ਼ਾਮ ਤੱਕ ਕਿੰਨਾ ਟਾਈਮ ਉਹਨਾਂ ਨੇ ਕੀ ਕੀ ਐਕਟੀਵਿਟੀ ਕਰਨੀ ਹੈ, ਕਿੰਨਾ ਟਾਈਮ ਉਹਨਾਂ ਨੇ ਤਿਆਰ ਹੋਣ ਤੇ ਲਾਉਣਾ ਹੈ, ਕਿੰਨਾ ਸਮਾਂ ਉਹਨਾਂ ਨੇ ਪੜ੍ਹਨਾ ਹੈ, ਕਿੰਨਾ ਸਮਾਂ ਉਹਨਾਂ ਨੇ ਖੇਡਣਾ ਹੈ, ਕਿੰਨਾ ਸਮਾਂ ਕਿਹੜੇ ਸਬਜੈਕਟ ਨੂੰ ਦੇਣਾ ਹੈ। ਤਾਂ ਜੇ ਤੁਸੀਂ ਇਸ ਦਾ ਸਮਾਂ ਯੋਜਨ ਕਰ ਲਓਗੇ, ਇਸ ਦਾ ਟਾਈਮ ਟੇਬਲ ਬਣਾ ਲਓਗੇ, ਤਾਂ ਤੁਸੀਂ ਜ਼ਿੰਦਗੀ ਦੇ ਵਿੱਚ ਕਦੇ ਮਾਰ ਨਹੀਂ ਖਾਓਗੇ। ਇਸ ਕਰਕੇ ਦੋਸਤੋ, ਸਮਾਂ ਬਹੁਤ ਵੱਡੀ ਚੀਜ਼ ਹੈ ਤੇ ਜੇਕਰ ਅਸੀਂ ਸਮੇਂ ਦੀ ਕਦਰ ਕਰਾਂਗੇ ਤਾਂ ਸਮਾਂ ਸਾਡੀ ਕਦਰ ਜ਼ਰੂਰ ਕਰੂਗਾ। ਬਹੁਤ ਬਹੁਤ ਧੰਨਵਾਦ।